ਸਿਰਫ 70,000 ਰੁਪਏ ਪੇ ਕਰਨਾ ਹੈਗਾ, ਬਾਕੀ ਸਾਰਾ ਕਰਵਾ ਦੇਣਾ ਵੀਰ ਉਹਨਾਂ ਨੇ ਫਾਈਨਾਂਸ। ਛੋਟੇ ਬਜਟ 'ਚ ਕਾਰ ਖੜੀ ਹੈਗੀ। ਅੱਜ ਦੀ ਰੀਲ ਦੇ ਵਿੱਚ ਆਪਾਂ ਤੁਹਾਡੇ ਲਈ ਨਾ ਸਵਿਫਟ i20 ਦੇ ਬਜਟ ਦੇ ਵਿੱਚ, ਮਤਲਬ ਕਿ ਤੁਹਾਨੂੰ ਬਰੇਜ਼ਾ ਸਨਰੂਫ ਵਾਲੀ ਲੈ ਕੇ ਦੇ ਦੇਣੀ ਹੈਗੀ ਆ। ਵੀਡੀਓ ਨੂੰ ਲਾਸਟ ਤੱਕ ਦੇਖ ਲੈਣਾ, ਰੇਟ ਤੇ ਸੁਣ ਕੇ ਜਾਣਾ। ਤੇ ਵੀਰੇ ਦੀ ਡਿਟੇਲ ਦੱਸ ਦਿਓ ਕੀ ਹੈ।
ਸਰ, 2022 ਮਾਡਲ ਦੀ ਬਰੀਜ਼ਾ ਹੈ। ਤੁਸੀਂ ਇਹ ਸਕਰਟਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਸਕਰਟਿੰਗ ਜੇ। ਇੰਟੀਰੀਅਰ ਚੈੱਕ ਕਰ ਸਕਦੇ ਹੋ, ਬਹੁਤ ਬ੍ਰਾਂਡ ਨਿਊ ਇੰਟੀਰੀਅਰ ਜੇ। ਪੁਸ਼ ਬਟਨ ਸਟਾਰਟ ਆਏਗੀ, 50,000 ਚੱਲੀ, ਸੀਟ ਕਵਰ ਬਹੁਤ ਬਹੁਤ ਪਿਆਰੇ। ਇਹ ਕਾਰ ਸਿਰਫ ਤੇ ਸਿਰਫ ਤੁਹਾਨੂੰ 8,40,000 ਚ ਦਿਆਂਗੇ। ਟਾਇਰ ਬਿਲਕੁਲ ਨਵੇਂ ਆਣਗੇ। ਠੀਕ ਹੈ ਜੀ, 8,40,000 ਚ ਕਾਰ ਦਿਆਂਗੇ ਤੇ ਉੱਪਰਲਾ 70,000 ਰੁਪਈਆ ਦੇ ਕੇ ਪੂਰੀ ਕਾਰ ਤੇ ਸਾਰਾ ਲੋਨ ਅਵੇਲੇਬਲ ਹੈ ਜੀ।
ਬਿਲਕੁਲ ਇੱਕਦਮ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਕਾਰ ਪਈ ਹੈ। ਪਟਿਆਲੇ ਦਾ ਨੰਬਰ ਆ ਗਿਆ, ਸਮਾਰਟ ਹਾਈਬ੍ਰਿਡ ਦੇ ਵਿੱਚ ਐਵਰੇਜ ਵੀ ਵਧੀਆ ਨਿਕਲ ਜਾਂਦੀ ਹੈ।
ਪੂਰੀ ਸਰ, ਪੂਰੀ ਦੇਖੋ, ਕਾਰ 'ਚ ਪੂਰੀ ਤੁਹਾਨੂੰ ਸਨਰੂਫ ਵਾਲੀ ਪੂਰੀ ਪ੍ਰੋਪਰ ਫੀਲ ਹੈ, ਪੂਰਾ ਸਨਰੂਫ ਹੈ।
ਸਨਰੂਫ ਦੇ ਪੂਰੇ ਫੁੱਲ ਮਜ਼ੇ ਲੈਣਾ ਤੇ ਐਵਰੇਜ ਦੀ ਐਵਰੇਜ, ਸੀਟ ਕਵਰ ਨਵੇਂ। ਤੇ ਆ ਚਾਬੀ ਵੀ ਦਿਖਾ ਦੇ ਯਾਰ। ਤੁਹਾਨੂੰ ਪਤਾ ਮਰੂਤੀ ਵਾਲਿਆਂ ਦੇ ਇਹ ਚਾਬੀ 'ਚ ਆ ਜਾਂਦੀ ਸੀ ਇਹ ਬਰੇਜ਼ਾ ZXI 'ਚ।
ਬਿਲਕੁਲ ਸਰ।
ਤੇ ਜਿਹੜੇ ਇਹ ਤੋਂ ਨਿਚਲੇ ਵੇਰੀਐਂਟ ਆ ਜਾਂਦੇ ਨੇ, ਉਹ 'ਚ ਨਾਰਮਲ ਚਾਬੀ ਆ ਜਾਂਦੀ ਤੇ ਅਗਰ ਕੋਈ ਘੱਟ ਬਜਟ ਦੇ ਵਿੱਚ ਕਾਰ ਲੱਭ ਰਿਹਾ ਨਾ, ਤਾਂ ਤੁਸੀਂ ਆ ਉੱਚਾ ਮਾਡਲ ਲੈ ਕੇ ਜਾ ਸਕਦੇ ਹੋ।
ਉਹਦੇ 'ਚ ਨਾਰਮਲ ਚਾਬੀ ਆ ਜਾਂਦੀ ਹੈ ਸਰ।
ਸਿਰਫ 70,000 ਰੁਪਏ ਪੇ ਕਰਨਾ ਹੈਗਾ, ਬਾਕੀ ਸਾਰਾ ਕਰਵਾ ਦੇਣਾ ਵੀਰ ਉਹਨਾਂ ਨੇ ਫਾਈਨਾਂਸ। ਛੋਟੇ ਬਜਟ 'ਚ ਕਾਰ ਖੜੀ ਹੈਗੀ ਆ, ਇਹ ਤੋਂ ਬੈਸਟ ਡੀਲ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ। ਕਾਲ ਕਰ ਲੈਣਾ। ਧੰਨਵਾਦ ਦੋਸਤੋ।